ਗੁਰਦੁਆਰਾ ਸਾਹਿਬ ਦੇ ਵਿੱਚ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਦੱਸਿਆ ਜਾ ਰਿਹਾ ਕਿ ਇੱਕ ਧਿਰ ਗੁਰੂ ਸਾਹਿਬ ਦੇ ਪਾਵਨ ਸਰੂਪ ਲੈਣ ਵਾਸਤੇ ਗੁਰੂ ਘਰ ਆਈ ਸੀ, ਪਰ ਦੂਜੇ ਪਾਸੇ ਦੂਜੀ ਧਿਰ ਨੇ ਪਾਵਨ ਸਰੂਪ ਲਿਜਾਣ ਤੋਂ ਰੋਕ ਦਿੱਤਾ। ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਗੁਰਦਾਸਪੁਰ ਦੇ ਪਿੰਡ ਰੋੜਾਂਵਾਲੀ ਤੋਂ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ। ਲਗਾਤਾਰ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਵੀ ਵਾਇਰਲ ਹੋ ਰਹੀ ਹੈ। ਦੱਸ ਦਿੰਦੇ ਹਾਂ ਕਿ ਇੱਕ ਧਿਰ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਅਸੀਂ ਧਾਰਮਿਕ ਪ੍ਰੋਗਰਾਮ ਕਰਨਾ ਸੀ, ਪਰ ਦੂਜੇ ਧਿਰ ਜੋ ਗੁਰਦੁਆਰਾ ਦੇ ਵਿੱਚ ਪ੍ਰਬੰਧਕ ਨੇ, ਉਹਨਾਂ ਵੱਲੋਂ ਗੁਰੂ ਸਾਹਿਬ ਦੇ ਪਾਵਨ ਸਰੂਪ ਲਿਜਾਣ ਤੋਂ ਰੋਕ ਦਿੱਤਾ ਹੈ, ਗੁਰੂ ਘਰ ਨੂੰ ਤਾਲਾ ਲਗਾ ਦਿੱਤਾ ਹੈ। ਇਹ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ ਗੁਰਦਾਸਪੁਰ ਦੇ ਪਿੰਡ ਰੋੜਾਂਵਾਲੀ ਤੋਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਦੋਨੇ ਧਿਰਾਂ ਦੇ ਵਿੱਚ ਕਾਫੀ ਜੰਮ ਕੇ ਹੰਗਾਮਾ ਹੋਇਆ ਤੇ ਮੌਕੇ ਤੇ ਕਾਫੀ ਬਹਿਸ ਵੀ ਹੋਈ ਹੈ। ਦੱਸਿਆ ਜਾ ਰਿਹਾ ਕਿ ਇੱਕ ਧਿਰ ਵੱਲੋਂ ਕਿ ਅਸੀਂ ਧਾਰਮਿਕ ਪ੍ਰੋਗਰਾਮ ਕਰਨ ਲਈ ਸ੍ਰੀ ਗੁਰੂ ਸਾਹਿਬ ਦੇ ਸਰੂਪ ਲੈਣ ਵਾਸਤੇ ਆਏ ਸੀ, ਪਰ ਦੂਜੀ ਧਿਰ ਜਾਣ ਬੁੱਝ ਕੇ ਸਾਨੂੰ ਰੋਕ ਰਹੀ ਹੈ। ਜਿਸ ਤੋਂ ਬਾਅਦ ਦੂਜੀ ਧਿਰ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਵੱਲੋਂ ਗੁਰੂ ਸਾਹਿਬ ਦੇ ਸਰੂਪ ਦਾ ਸਤਿਕਾਰ ਨਹੀਂ ਰੱਖਿਆ ਜਾਂਦਾ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਰੋਕਿਆ ਗਿਆ। ਇਸ ਤਰੀਕੇ ਦੀਆਂ ਗੱਲਾਂ ਸਾਹਮਣੇ ਨਿਕਲ ਕੇ ਆ ਰਹੀਆਂ, ਜਿਸ ਨੂੰ ਲੈ ਕੇ ਦੋਨੇ ਧਿਰਾਂ ਦੇ ਵਿੱਚ ਕਾਫੀ ਹੰਗਾਮਾ ਹੋਇਆ। ਮੌਕੇ ਤੇ ਕਈ ਲੋਕਾਂ ਵੱਲੋਂ ਸ਼ਾਂਤ ਕਰਵਾਉਣ ਦੀ ਵੀ ਇਸ ਮਾਹੌਲ ਨੂੰ ਕੋਸ਼ਿਸ਼ ਕੀਤੀ ਹੈ, ਪਰ ਇਹ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਤੇ ਇਸ ਵੀਡੀਓ ਦੇ ਵਿੱਚ ਕੀ ਗੱਲਬਾਤ ਹੋਈ ਹੈ, ਤੁਸੀਂ ਵੀ ਸੁਣੋ।
ਐ ਯਾਰ ਕੋਈ ਥੋੜਾ ਲਾ ਕੇ ਰੱਖ ਲੈਣੀ ਵੀਰੀ ਵਾਲੀ, ਐ ਵੀਰੀ ਵਾਲੀ ਲਾ ਕੇ ਹੀ ਰੱਖਦੇ।
ਚਲੋ ਚੱਲ ਭੱਜਣਾ ਵੇ।
ਬਾਕੀ ਵੇਖਣ ਨੂੰ ਨਹੀਂ ਜਿੱਦਾਂ ਵੇਖਣ।
ਇਹੋ ਜਿਹੀ ਜਾਂਚ ਕਰਨੀ ਸਾਨੂੰ ਕੋਈ ਚਾਹੇ ਕੋਈ ਸਾਨੂੰ ਏਦਾਂ ਨਾ ਚਾਹੇ ਏਦਾਂ। ਇਹ ਪਰੇ
ਤੁਹਾਡੀ ਵੀ ਨਾਲ ਬੇਇੱਜ਼ਤੀ ਹੋਣੀ ਆ, ਪਾਰਟੀਆਂ ਦੀ ਵੀ ਹੋਣੀ।
ਉਹ ਅਸੀਂ ਕਰਾਂਗੇ, ਕੋਈ ਗੱਲ ਨਹੀਂ।
ਹੋਣੀ ਜਿਹੜੀ ਮਰਜ਼ੀ ਹੋਵੇ, ਕੋਈ ਗੱਲ ਹੋਣੀ ਆ। ਇਹ ਹੁਣ ਹੁਣ ਤੇ ਆ ਗਈ ਆ, ਹੁਣ ਹੁਣ ਤੇ ਆ ਗਈ ਆ, ਇਹ ਤੁਸੀਂ ਲਿਆਉਂਦੇ ਜੇ।
ਹਾਂ, ਉਹ ਕਰ ਲਾਂਗੇ, ਕੋਈ ਨਹੀਂ।
ਪਤਾ ਕੀ ਗੱਲ ਆ?
ਇਹ ਉਹਨਾਂ ਨੇ ਕੁਛ ਕੁਛ ਨਹੀਂ ਕੀਤਾ। ਇਹ ਤੁਸੀਂ ਡਏ ਹੋ ਬ- ਬਾਹਰ ਕਿਤੇ ਵੀ ਆਲ ਇੰਡੀਆ 'ਚ ਉੱਥੇ ਪ- ਪੰਜ ਤਖਤਾਂ ਲੋ ਉਹ ਆ ਪ੍ਰਮਾਣ ਹੈ, ਜਿੱਥੇ ਨਹੀਂ ਕਰਦੇ ਇਤਿਹਾਸ ਪੜ੍ਹ ਕੇ।
ਕਿਤੇ ਨਹੀਂ ਕੋਈ ਕਰਦਾ, ਸਾਰੇ ਪਿੰਡ ਤੇ ਤੁਸੀਂ ਡੇ ਜੇ।
ਫੋਟੋ ਨਾ।
ਯਾਰ ਵੱਖਰਾ ਇਸ ਅਸੀਂ ਨਹੀਂ ਜਾਣ ਦੇਣਾ, ਸਿੱਧੀ ਗੱਲ।
ਓਏ ਕਰੋ ਬਣਾ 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 ਸੇ ਵੀਡੀਓ ਬਣਾ, ਵੀਡੀਓ ਬਣਾ।
ਵੀਡੀਓ ਨਹੀਂ ਜਾਣ ਦੇਣਾ।
ਉਹ ਕੋਈ ਗੱਲ ਨਹੀਂ, ਬਰਮੇ ਅੱਜ ਤੂੰ ਅੰਮ੍ਰਿਤ ਛਕ ਲਿਆ, ਤੂੰ ਬੜਾ ਬਣ ਗਿਆ, ਜਥੇਦਾਰ ਬਣ ਗਿਆ।
ਨਹੀਂ ਜਾਣ ਨਹੀਂ ਜਾਣ ਦੇਣਾ। ਅੱਛਾ ਦੇਖੀ ਭਲਾ ਕਿਹੜਾ ਵੇਖੀ ਭਲਾ ਇੱਥੇ ਲਹੂ
ਕਈਆਂ ਵਾਲੀ ਕਿਹੜੀ ਕਈਆਂ ਸਾਨੂੰ ਫੜਨੀਆਂ ਆਉਂਦੀਆਂ ਵਾ, ਕਈਆਂ ਤੂੰ ਫੜ ਦਿੰਦੇ ਸਾਨੂੰ ਵੀ ਕਈਆਂ
ਕਈਆਂ ਦਿਖਾਉਂਦਾ ਸਾਡੀਆਂ ਨੂੰ ਤੂੰ ਕਿਹੜਾ ਲੱਗ ਲੜ ਕੇ ਇੱਕ ਮਿੰਟ, ਇੱਕ ਮਿੰਟ,
ਤੁਸੀਂ ਲੜਨਾ ਵਾ, ਲੜ ਕੇ ਵੇਖਣਾ। ਲੜ ਕੇ ਫੋਨ ਕਰ।
ਉਹ ਗੱਲ ਸਾਨੂੰ ਲੜ
ਵੀਡੀਓ ਬਣਾ ਤਾਲਾ, ਉਹ ਵੀਡੀਓ ਬਣਾ ਤਾਲਾ, ਤਾਲੇ ਦੀ
ਤਾਲੇ ਦੀ ਬਣਾ ਨਾਲ ਲੱਗੀ ਵੀਡੀਓ, ਵੀਡੀਓ ਬਣਾ ਸਾਰੀ ਤੇ ਫੇਰ ਚੜ।
ਇੱਧਰ ਬਣਾ, ਇੰਨਾ ਬਣਾ।
ਗੱਲ ਸੁਣ ਮੇਰੀ।
ਲੈ ਸੋਨਿਹਾ।
ਓ ਚੁੱਪ ਚੁੱਪ, ਤੂੰ ਮੇਰੀ ਗੱਲ ਸੁਣ, ਪਹਿਲਾਂ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਪਹਿਲਾਂ ਮੇਰੀ ਇੱਕ।
ਵੀਡੀਓ ਬਣਾਓ ਇੱਕ ਮਿੰਟ, ਪਹਿਲਾਂ ਮੇਰੀ ਗੱਲ ਸੁਣ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਪਿੰਡ ਰੋੜਾਂ ਵਾਲੀ ਆ ਜਿੰਦਰੇ ਵੇਖ ਲਓ ਤੇ ਜਿੰਦਰੇ ਵਿਖਾ।
ਪਿਆਰੀ ਸਾਧ ਸੰਗਤ ਜੀ, ਪਿਆਰੀ ਸਾਧ ਸੰਗਤ ਜੀ, ਅਸੀਂ ਪਿੰਡ ਰੋੜਾਂ ਵਾਲੀ ਦਾ ਬੋਲ ਰਹੇ ਹਾਂ। ਪਿਆਰੀ ਸਾਧ ਸੰਗਤ ਜੀ, ਤੇਰੀ ਕੀ ਰਾਤ ਆ?
ਤੂੰ ਕੀ ਕਹਿਣਾ ਵਾ?
ਤੇਰੀ ਰਾਤ ਕੀ ਆ?
ਤੂੰ ਕੀ ਕਰਦਾ ਜਾਣਾ?
ਤੇਰੀ ਰਾਤ ਕੀ ਆ? ਤੇਰੀ ਰਾਤ ਕੀ ਆ?
ਕਈਆਂ ਕਰੇ ਗਿਆ ਵਾ, ਕਈਆਂ
ਉਹ ਨਾ ਬਣਾ ਵੀਡੀਓ, ਕਹੀ ਦੀ ਕਹੀ ਦੀ ਬਣਾ ਕਹੀ ਦੀ ਵੀਡੀਓ ਬਣਾ।
ਕਈ
ਅਸੀਂ ਵੀ ਲੈਣੇ ਕਈਆਂ।
ਸਾਡੇ ਕੋਲ ਨਹੀਂ ਕਈਆਂ। ਤੂੰ ਬਹੁਤਾ ਜਾਣਦਾ ਕਈਆਂ ਦਾ, ਤੂੰ ਸਮਝਦਾ ਵਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਪਿਆਰੀ ਸਾਧ ਸੰਗਤ ਜੀ, ਅਸੀਂ ਰੋੜਾਂ ਵਾਲੀ ਦਾ ਬੋਲ ਰਹੇ ਹਾਂ। ਸਾਡੇ ਘਰ ਸਮਾਗਮ ਹੀ, ਪ੍ਰੋਗਰਾਮ ਹੀ, ਅਸੀਂ ਗੁਰੂ ਗ੍ਰੰਥ ਸਾਹਿਬ ਲੈਣ ਆਏ ਆ। ਸਾਨੂੰ ਆਪਣੇ ਪਿੰਡ ਦੇ ਗੁਰੂ ਗ੍ਰੰਥ ਸਾਹਿਬ ਨਹੀਂ ਦੇਣ ਦੇ। ਅੱਜ ਸਾਡਾ ਬਾਬੇ ਵਡਭਾਗ ਦਾ ਜਨਮ ਦਿਹਾੜਾ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦਿਹਾੜਾ, ਤੇ ਸਾਡੇ ਨੂੰ ਕਈਆਂ ਲਾ ਕੇ ਪੈਣ ਡੇ ਆ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਆ ਤਾਂ ਗੱਲ ਨਹੀਂ ਮੰਨਦਾ।
ਕੀ ਬੋਲਦੇ ਨੇ?
ਚੌਰੀ ਤੂੰ
ਬਾਬਾ ਉਹ ਸਿੱਖ ਨਹੀਂ ਆ ਨੰਬਰ ਜਾ ਐਵੇਂ ਕਰੂ ਗੱਲ ਕਰੀ ਦੀ ਕੋਈ।
ਤੂੰ ਬਹੁਤੇ ਲੋਕਾਂ ਨਾਲ ਚਲਾਈ ਪਾਉਂਦਾ। ਅਰੇ ਖੜੇ ਨਹੀਂ ਕਰਦੀ।
ਤੇਰੀ ਯਾਦ ਕਾਹਦੀ ਆ?
ਤੂੰ ਕਿਹੜਾ ਤੱਕ ਤੂੰ ਪਛਾਣ ਤੂੰ ਕਰ ਤੂੰ ਜਾ ਭਰਾ, ਜਾ ਕੰਮ ਕਰ ਆਪਣਾ।
ਕਾਹਦੀ ਰਾਤ ਵਾਲੀ ਕਾਹਦੀ ਮਰਾਦਾ ਸਾਡੀ ਕੋਈ? ਉਹ ਜਾ ਕਰ ਕਰ ਫਿਰ ਗੱਲ।
ਆਹਾ, ਸਿਆਣਾ ਪੈਣਾ ਆਦਮੀ ਆ ਤੇ ਤੂੰ ਫੇਰ ਗਲਤ ਹੋ।
ਤੁਸੀਂ ਜਗ੍ਹਾ ਕੱਟਣੋਗੇ, ਤੁਸੀਂ ਜਗ੍ਹਾ ਕੱਟਣੋਗੇ।
ਕਮੇਟੀ ਕੋ ਮੈਂ
ਉਹ ਚਲੋ ਏਦਾਂ ਕਰੋ, ਅਰਦਾਸ ਅਰਦਾਸ ਬੇਨਤੀ ਕਰ ਦੋ।
ਤੂੰ ਕੀ ਕਹਿੰਦਾ? ਮੈਂ ਕਮੇਟੀ ਕੋਲ
ਕਰੋ ਅਰਦਾਸ ਬੇਨਤੀ ਕਰੋ।
ਅਰਦਾਸ ਹਾਂ
ਕਰੋ
ਕਰ ਦੋ
ਅਰਦਾਸ ਅਸੀਂ ਕਰਦੇ ਹਾਂ, ਉੱਥੇ ਵੀ ਜਾਣਾ ਵਾ। ਆਹੋ, ਕਰ ਦੇ ਅਰਦਾਸ ਕਿ ਮਹਾਰਾਜ, ਅਸੀਂ ਤੁਹਾਡੇ ਨਾਲ ਜੁੜੇ ਆ, ਤੁਹਾਡੀ ਮਰਿਆਦਾ ਨਾਲ ਅਸੀਂ ਤੁਹਾਨੂੰ ਖੜਨਾ ਚਾਹੁੰਦੇ ਆ, ਤੇ ਸਾਨੂੰ ਜਿਹੜਾ ਸ਼ਰਾਰਤੀ ਜਿਹੜੇ ਸ਼ਰਾਰਤੀ ਅਨਸਰ ਆ ਨਾ, ਉਹ ਨਹੀਂ
ਅਰਦਾਸ ਬੇਨਤੀ ਕਰੋ, ਜਿੰਦਰੇ ਲਾ ਵਿੱਚ ਤੇ ਇੰਨੇ ਅਸੀਂ ਵੀ ਆਪਣੇ ਸਕੇ ਆ, ਅਸੀਂ ਕੋਈ ਉਦਾਂ ਤਾਂ ਨਹੀਂ ਆ, ਸਾਰੇ ਸਕੇ ਹੋਏ ਆ।
ਉਹ ਨਹੀਂ, ਅੰਮ੍ਰਿਤ ਚਾਚਾ ਛਕਿਆ।
ਖੜਦੇ ਮਹਾਰਾਜ, ਉਹ
ਕੱਲੇ ਦੇ ਨਹੀਂ ਤੇ ਲਾ ਕੇ ਲਾਈ ਆ
ਉਹ ਗੱਲ ਸੁਣ,
ਕਰੋ ਅਰਦਾਸ।
ਬਹੁਤੇ ਨੂੰ ਗੱਲਾਂ
ਅਸੀਂ ਨਹੀਂ ਖੜਦੇ, ਨਹੀਂ ਖੜਦੇ, ਨਹੀਂ ਖੜਦੇ, ਨਹੀਂ ਖੜਦੇ।
ਨਹੀਂ ਸਾਡੇ ਸਾਨੂੰ ਸੱਚੇ ਪਾਤਸ਼ਾਹ ਕਿਰਪਾ ਜਦੋਂ ਤੋੜਦਾ ਵਾ।
ਵੇਖੋ ਕਿਹਨੇ ਫਟੀਆਂ ਫੜੀਆਂ, ਕਿਹਨੇ ਕਈਆਂ ਫੜੀਆਂ।
ਲੋਕੀ ਜੋੜਦੇ ਆ ਕਿ ਤੋੜਦੇ ਆ?
ਇਹ ਤੋੜਦੇ ਆ, ਇਹ ਜਰਾ ਕੱਟਣ ਹੋ ਗਏ ਆ।
ਹਾਂ।
ਕਿਸੇ ਦੀ ਮਰਿਆਦਾ ਨਹੀਂ ਹੈਗੀ, ਕਿਸੇ ਦੀ ਮਰਿਆਦਾ, ਕਿਸੇ ਦੀ ਮਰਿਆਦਾ, ਕਾਹਦੀ ਮਰਿਆਦਾ, ਕਾਹਦੀ ਮਰਿਆਦਾ, ਕੀ ਮਰਿਆਦਾ ਤੇਰੀ, ਕੀ ਮਰਿਆਦਾ ਤੇਰੀ, ਕੀ ਤੇਰੀ ਮਰਿਆਦਾ? ਉਹਨਾਂ ਤੂੰ ਹੀ ਕਰ, ਅਸੀਂ ਕਰਨਾ।
ਆਹਾ, ਉਹੀ ਬਹੁਤਾ ਹੀ ਸਾਡਾ ਨਹੀਂ ਕੋਈ।
ਤੂੰ ਰਜਿਸਟਰੀ ਕਰਾਈ ਆ?
ਆਹਾ,
ਤੂੰ ਰਜਿਸਟਰੀ ਕਰਾਈ ਆ?
ਪਰ ਤੂੰ ਕੱਲੇ ਨੂੰ ਬੁਲਾਇਆ ਵਾ। ਸਾਰੀ ਉਮਰ ਅਸੀਂ ਇੱਥੇ ਚਲਾਈ ਆ। ਇਹ ਸਾਰਿਆਂ ਦਾ ਵਾ, ਤੇਰਾ ਪਿੱਛੋਂ ਆਇਆ ਏ।
ਮਾਤਾ ਨੇ ਮਾਤਾ
ਤੁਹਾਡੇ ਘਰ ਭੁੱਖੀ ਚੜੀ ਨਾ ਉੱਥੇ ਗੁਰੂ ਗ੍ਰੰਥ ਸਾਹਿਬ
ਮੇਰੀ ਗੱਲ ਕਰ।
ਬੰਦਾ ਹੱਥ ਧੋ ਕੇ ਤੈਨੂੰ ਪਤਾ ਹੈ।
ਮੇਲਾ ਕੋ ਮਨਾਉਣਾ, ਮੇਲਾ ਕੋ ਮਨਾਉਣਾ?
ਕੋਈ ਆੜ ਬਣਾਉਣਾ ਬਾਹਰ ਤੇ ਮਨਾਓ।
ਮਰਜ਼ਾਦਾ ਹੈਗਾ ਕਾਦੀ ਮਰਜ਼ਾਦਾ?
ਆਹੋ, ਕਿਉਂ ਕਿਉਂ ਨਹੀਂ ਮਰਦਾ?
ਕੋਈ ਚਾਚਾ
ਤੁਹਾਨੂੰ ਬੱਤੀਆਂ ਵੜਦਾ ਦੇਣਾ।
ਚਾਚਾ ਮੇਰੀ ਗੱਲ ਸੁਣ, ਤੂੰ ਅੰਮ੍ਰਿਤ ਛਕਿਆ ਨਾ?
ਆਹਾ।
ਤੇ ਤੈਨੂੰ ਪੰਜਾਂ ਪਿਆਰਿਆਂ ਨੇ ਕੀ ਆਖਿਆ ਸੀਗਾ?
ਕੀ ਆਖਿਆ ਸੀ?
ਕੀ ਆਖਿਆ
ਨਹੀਂ, ਤੂੰ ਇਹ ਇਹ ਕੀ ਆਖਿਆ ਕੀ ਆਖਿਆ ਵੀ ਬਾਅਦ ਚ ਰੱਖ ਲਿਓ?
ਨਹੀਂ ਤੇ ਗੁਰੂ ਗ੍ਰੰਥ ਸਾਹਿਬ ਪਹਿਲਾਂ ਕੀ ਆਹ ਹਿੰਦੂਆਂ ਦੀ ਬਾਣੀ ਹੈ ਸਾਰੀ, ਹਿੰਦੂਆਂ ਦੀ ਬਾਣੀ ਹੈ, ਭਗਤਾਂ ਦੀ ਬਾਣੀ ਹੈ ਸਾਰੀ।
ਬਾਅਦ ਚ ਰੱਖ ਲਿਓ।
ਅੱਜ ਅੰਮ੍ਰਿਤ ਛਕ ਲੈ, ਕਹਿੰਦੇ ਅਸੀਂ ਭਾਵੇਂ ਮਰਜ਼ਾਦਾ ਵਾਲੇ ਹੋ ਗਏ ਆ।
ਉਹ ਨੰਬਰ ਲਾ ਇੱਥੇ ਪੁੱਛਣਾ ਵੀ ਲਾ ਜਾ ਨੰਬਰ, ਉਹ ਤਾਂ ਗੱਲ ਬਣ ਨੰਬਰ ਲਾ, ਫਿਰ ਜਿਹੜਾ ਗੱਲ ਕਰੀ ਲਾ ਨਾ ਇੱਕ ਸੌ ਇੱਕ ਨੰਬਰ।
ਇਹ ਤੋੜਦੇ ਆ। ਉਹ ਕਹਿੰਦਾ, ਇਹ ਕਹਿੰਦਾ ਗੁਰਦੁਆਰਾ ਵੱਖਰਾ ਬਣਾਓ ਤੁਸੀਂ, ਇਹ ਗੁਰਦੁਆਰਾ ਵੱਖਰਾ ਬਣਾਓ।
ਨਾ ਤੁਹਾਡਾ ਗੁਰੂ ਨਾ ਪੀਰ ਹੈ ਤੁਹਾਡਾ ਹੈ, ਗੁਰੂ ਬਣ ਕੇ ਬਹਿ ਗਏ ਤੁਸੀਂ।
ਉੱਥੇ ਗੁਰੂ ਗ੍ਰੰਥ ਸਾਹਿਬ ਹੀ ਹੋਣਾ ਵਾ।
ਹੱਥ ਜੋੜਨਾ ਵੀ ਯਾਰ ਮੰਨਦੇ ਨਹੀਂ ਯਾਰ, ਜਾ ਜਾ।
ਕਿਉਂ ਕਿਉਂ ਹੱਥ ਕਿਉਂ ਤੋੜਨਾ ਤੂੰ? ਆਹੋ, ਕਿਉਂ ਨੀ ਦੇਣਾ? ਕਿਉਂ ਨੀ ਦੇਣਾ? ਤੂੰ ਤੂੰ ਰਜਿਸਟਰੀ ਕਰਾਈ ਆ?
ਯਾਰ, ਜਦੋਂ ਕਹਿੰਦੇ ਵੀ ਨਹੀਂ ਜਾਣਾ, ਅਸੀਂ ਕਿ ਨਹੀਂ ਕਹਿੰਦੇ ਦੇਣਾ ਤੇ ਗੱਲ ਮੁੱਕੀ।
ਕੌਣ ਕਹਿੰਦਾ? ਤੂੰ ਹੀ ਕਹਿੰਦਾ, ਤੂੰ ਕਹਿੰਦਾ ਈ ਓ। ਤੂੰ ਕਿਹੜੀ ਗੱਲ ਨੂੰ ਦੇਣਾ? ਤੇਰੀ ਮੇਰਾ ਦਾ ਕੀ ਆ?
ਹਾਂ, ਕਿਹਦਾ?
ਤੇਰੀ ਮੇਰਾ ਦਾ ਕੀ ਆ? ਤੇਰੀ ਮੇਰਾ ਦਾ ਹੈਗਾ ਬੜੀ ਤੂੰ ਕਿਹੜੀ ਮਰਾਦਾ ਰੱਖ ਤੂੰ?
ਮੈਂ ਸਿਰਫ ਗੁਰੂ ਨੂੰ ਕਿਸੇ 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 ਮੈਂ ਮੰਨਦਾ ਨਹੀਂ।
ਕਿਹੜੀ ਮਰਾਦਾ? ਮੈਂ ਤੈਨੂੰ ਗੱਲ ਗਿਣ ਕੇ ਦੱਸਣਾ। ਆਹ ਕੀ ਮੇਰਾ ਦਾ ਕੀ ਮੇਰਾ ਦਾ ਆਹੋ, ਲੜਾਈ
ਕਮੇਟੀਆਂ ਫੋਨ ਕਰੋ, ਤੈਨੂੰ ਨਹੀਂ ਪਤਾ। ਤੂੰ ਕਰਨੀ ਲੜਾਈ ਇੱਥੇ ਪਤਾ ਨਹੀਂ ਮੈਂ ਤੈਨੂੰ ਦੱਸਦਾ ਗੱਲ ਤੈਨੂੰ। ਬੰਦੇ ਦਾ ਬਣ ਜਾ, ਪੁੱਤ ਤੈਨੂੰ ਮੈਂ ਦੱਸਦੀ ਉਹ ਗੱਲ ਤੈਨੂੰ।
ਨਹੀਂ ਪੁੱਛ
ਬੰਦੇ ਦਾ ਪੁੱਤ ਬਣ ਜਾ, ਮੈਂ ਦੱਸਦੀ ਉਹ ਗੱਲ ਤੈਨੂੰ।
ਲੜਾਈ ਤੂੰ ਕਰਾਂਗੀ।